ਧੰਨ ਮੋਤੀ ਜਿਨ ਪੁੱਛਿਆ ਕਮਾਇਆ, ਗੁਰ ਲਾਲਾਂ ਤੇ ਦੁੱਧ ਪਿਲਾਇਆ। ਅਮਰ ਸ਼ਹੀਦ ਬਾਬਾ Moti Ram Mehra Ji ਦਾ ਨਾਮ ਸਿੱਖ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਨਾਲ ਦਰਜ ਹੈ। ਇਹੋ ਜਿਹੇ ਸੱਚੇ ਸਿੱਖ ਅਤੇ ਸ਼ਰਧਾਲੂ ਹੋਏ ਜਿਨ੍ਹਾਂ ਨੇ ਧਰਮ ਦੇ ਲਈ ਆਪਣਾ ਪੂਰਾ ਪਰਿਵਾਰ ਕੁਰਬਾਨ ਕਰ ਦਿੱਤਾ। ਨੜਿਨਵੇਂ ਪਰਸੈਂਟ ਸਿੱਖ ਇਹ ਨਹੀਂ ਜਾਣਦੇ ਹੋਣਗੇ, ਤਾਂ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕੌਣ ਸਨ ਬਾਬਾ Moti Ram Mehra Ji, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਮਾਤਾ ਗੁਜਰੀ ਤੱਕ ਕਿਸ ਨੇ ਪਹੁੰਚਾਈ ਸੀ, ਬਾਬਾ Moti Ram Mehra ji ਬਾਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਮੂੰਹੋਂ ਕੀ ਸ਼ਬਦ ਨਿਕਲੇ ਸੀ, ਬਾਬਾ Moti Ram Mehra Ji ਦੇ ਪੰਜ ਪਿਆਰਿਆਂ ਦੇ ਨਾਲ ਕੀ ਸੰਬੰਧ ਸੀ, ਛੋਟੇ ਸਾਹਿਬਜ਼ਾਦਿਆਂ ਅਤੇ mata Gujri ji ਦੀ ਚਿਤਾ ਲਈ ਲੱਕੜਾਂ ਦਾ ਪ੍ਰਬੰਧ ਕਿਸ ਨੇ ਕੀਤਾ ਸੀ, ਬਾਬਾ Moti Ram Mehra Ji ਦੀ ਸੇਵਾ ਕਰਨ ਦੀ ਸ਼ਿਕਾਇਤ ਕਿਸ ਨੇ ਕੀਤੀ ਅਤੇ ਉਸ ਦਾ ਗੰਗੂ ਬ੍ਰਾਹਮਣ ਦੇ ਨਾਲ ਕੀ ਸੰਬੰਧ ਸੀ। ਬਾਬਾ Moti Ram Mehra Ji ਜਿਹੜੇ ਸਰਹੰਦ ਜੇਲ੍ਹ ਦੇ ਵਿੱਚ ਬੰਦ ਹਿੰਦੂ ਕੈਦੀ ਹੁੰਦੇ ਸੀ, ਉਹਨਾਂ ਦੇ ਲੰਗਰ ਦੇ ਇੰਚਾਰਜ ਸੀ। ਇਸ ਤੋਂ ਪਹਿਲਾਂ ਬਾਬਾ Moti Ram Mehra Ji ਦੇ ਪਿਤਾ ਹਰਾ ਰਾਮ ਜੀ ਵੀ ਇਹੀ ਕੰਮ ਕਰਦੇ ਸੀ ਅਤੇ ਸਤਾਰਾਂ ਸਾਲ ਦੀ ਉਮਰ ਵਿੱਚ ਬਾਬਾ Moti Ram Mehra Ji ਨੂੰ ਉਸੇ ਸਰਹੰਦ ਦੀ ਜੇਲ੍ਹ ਦੇ ਵਿੱਚ ਹੀ ਨੌਕਰੀ ਮਿਲ ਗਈ ਸੀ। ਬਾਬਾ Moti Ram Mehra Ji ਦਾ ਜਨਮ ਨੌ ਫਰਵਰੀ ਸੋਲਾਂ ਸੌ ਸਤੱਤਰ ਨੂੰ ਪਿਤਾ ਹਰਾ ਰਾਮ ਜੀ ਅਤੇ ਮਾਤਾ ਲੱਧੋ ਦੀ ਕੁੱਖੋਂ ਹੋਇਆ ਸੀਗਾ, ਪਿੰਡ ਸੰਗਤਪੁਰਾ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਜਿੱਤੀ ਸੀ ਤਾਂ ਬਾਬਾ ਮੋਤੀ ਰਾਮ ਜੀ ਦੀ ਸ਼ਹੀਦੀ ਬਾਰੇ ਸੁਣ ਕੇ ਉਹਨਾਂ ਦੇ ਮੂੰਹੋਂ ਇਹ ਸ਼ਬਦ ਨਿਕਲੇ ਸੀ, ਧੰਨ ਮੋਤੀ ਜਿਨ ਪੁੱਛਿਆ ਕਮਾਇਆ, ਗੁਰ ਲਾਲਾਂ ਤੇ ਦੁੱਧ ਪਿਲਾਇਆ। ਜਦੋਂ ਗੰਗੂ ਬ੍ਰਾਹਮਣ ਨੇ ਇਨਾਮ ਦੇ ਲਾਲਚ ਵਿੱਚ ਆ ਕੇ ਮੋਰਿੰਡਾ ਦੇ ਕੋਤਵਾਲ ਜਾਨੀ ਖਾਨ ਅਤੇ ਮਨੀ ਖਾਨ ਰੰਗੜ ਕੋਲ ਜਾ ਕੇ mata Gujri ji ਅਤੇ ਛੋਟੇ ਸਾਹਿਬਜ਼ਾਦਿਆਂ ਬਾਰੇ ਸ਼ਿਕਾਇਤ ਕੀਤੀ ਤਾਂ ਉਹਨਾਂ ਨੂੰ ਬਾਈ ਦਸੰਬਰ ਨੂੰ ਸਰਹੰਦ ਦੇ ਨਵਾਬ ਵਜ਼ੀਰ ਖਾਨ ਦੇ ਸਾਹਮਣੇ ਪੇਸ਼ ਕੀਤਾ ਗਿਆ। ਫਿਰ ਅਗਲੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਦੇ ਸਾਹਮਣੇ ਇੱਕ ਸ਼ਰਤ ਰੱਖੀ ਸੀ ਕਿ ਜਾਂ ਤਾਂ ਮੁਸਲਿਮ ਧਰਮ ਕਬੂਲ ਕਰ ਲਓ ਜਾਂ ਫਿਰ ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ। ਔਰ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਬੜੇ ਨਿਡਰਤਾ ਦੇ ਨਾਲ ਮੌਤ ਨੂੰ ਕਬੂਲਿਆ ਸੀ, ਪਰ ਧਰਮ ਨਹੀਂ ਬਦਲਿਆ ਸੀ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਅਤੇ mata Gujri ji ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ। ਬਾਬਾ Moti Ram Mehra Ji Guru Gobind Singh ji ਦੇ ਸੱਚੇ ਸਿੱਖ ਸ਼ਰਧਾਲੂ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ mata Gujri ji ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ, ਤਾਂ ਉਹ ਉਹਨਾਂ ਵਾਸਤੇ ਆਪਣੇ ਹੱਥੀਂ ਬੜੇ ਪਿਆਰ ਦੇ ਨਾਲ ਪ੍ਰਸਾਦੇ ਤਿਆਰ ਕਰਕੇ ਠੰਡੇ ਬੁਰਜ ਪਹੁੰਚੇ, ਜਿੱਥੇ ਉਹਨਾਂ ਨੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਲੈਣ ਵਾਸਤੇ ਕਿਹਾ। ਅੱਗੋਂ ਮਾਤਾ ਗੁਜਰ ਕੌਰ ਜੀ ਨੇ ਕਿਹਾ ਕਿ ਅਸੀਂ ਤੁਹਾਡੀ ਸੇਵਾ ਅਤੇ ਸ਼ਰਧਾ ਤੋਂ ਕਾਫੀ ਖੁਸ਼ ਹਾਂ, ਪਰ ਅਸੀਂ ਮੁਗਲ ਰਸੋਈ ਵਿੱਚ ਬਣੇ ਹੋਏ ਪ੍ਰਸ਼ਾਦਿਆਂ ਨੂੰ ਨਹੀਂ ਛਕਾਂਗੇ। ਇਹ ਸੁਣ ਕੇ ਬਾਬਾ Moti Ram Mehra Ji ਬਹੁਤ ਦੁਖੀ ਅਤੇ ਚਿੰਤਿਤ ਹੋਏ ਅਤੇ ਆਪਣੇ ਘਰ ਨੂੰ ਵਾਪਿਸ ਪਰਤ ਗਏ। ਜਦੋਂ ਬਾਬਾ Moti Ram Mehra Ji ਆਪਣੇ ਘਰ ਪਰਤੇ ਤਾਂ ਕਾਫੀ ਉਦਾਸ ਤੇ ਚਿੰਤਿਤ ਸੀ। ਤਾਂ ਉਹਨਾਂ ਦੀ ਪਤਨੀ ਬੀਬੀ ਭੋਲੀ ਜੀ ਅਤੇ ਮਾਤਾ ਜੀ ਨੇ ਪੁੱਛਿਆ ਕਿ ਤੁਹਾਡੀ ਉਦਾਸੀ ਦਾ ਕਾਰਨ ਕੀ ਹੈ?
ਤਾਂ ਬਾਬਾ ਜੀ ਨੇ ਦੱਸਿਆ ਕਿ ਛੋਟੇ ਸਾਹਿਬਜ਼ਾਦੇ ਅਤੇ mata gujri ji ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਗਿਆ ਹੈ ਅਤੇ ਜਦੋਂ ਮੈਂ ਪ੍ਰਸ਼ਾਦੇ ਲੈ ਕੇ ਗਿਆ ਤਾਂ ਉਹਨਾਂ ਨੇ ਉਹ ਪ੍ਰਸ਼ਾਦੇ ਮੁਗਲ ਰਸੋਈ ਵਿੱਚ ਬਣੇ ਹਨ ਇਹ ਕਹਿ ਕੇ ਇਨਕਾਰ ਕਰ ਦਿੱਤਾ ਹੈ। ਉਹ ਕਈ ਦਿਨਾਂ ਤੋਂ ਭੁੱਖੇ ਅਤੇ ਪਿਆਸੇ ਹਨ। ਜੰਗਲਾਂ ਵਿੱਚ ਭਟਕਣ ਕਰਕੇ, ਕੰਡੇ ਉਹਨਾਂ ਦੇ ਕੱਪੜਿਆਂ ਨੂੰ ਵੱਜਣ ਕਰਕੇ ਉਹਨਾਂ ਦੇ ਕੱਪੜੇ ਵੀ ਫਟੇ ਹੋਏ ਹਨ, ਹੱਥਾਂ ਪੈਰਾਂ 'ਤੇ ਜ਼ਖਮ ਹਨ ਅਤੇ ਠੰਡੇ ਬੁਰਜ ਵਿੱਚ ਰਹਿਣ ਕਰਕੇ ਉੱਥੇ ਸ਼ੀਤ ਲਹਿਰ ਚੱਲਦੀ ਹੈ, ਜਿਸ ਕਰਕੇ ਉਹਨਾਂ ਦੇ ਹੱਥ ਪੈਰ ਸੁੱਜ ਗਏ ਹਨ। ਇਹ ਸਭ ਸੁਣ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਪਤਨੀ ਅਤੇ ਮਾਤਾ ਜੀ ਵੀ ਉਦਾਸ ਹੋਏ ਅਤੇ ਉਹਨਾਂ ਨੇ ਕਿਹਾ ਕਿ ਹੁਣ ਇਹੋ ਜਿਹੇ ਸਮੇਂ ਵਿੱਚ ਆਪਾਂ ਨੂੰ ਗੁਰੂ ਸਾਹਿਬਾਨ ਦੇ ਪਰਿਵਾਰ ਦੀ ਸੇਵਾ ਵਿੱਚ ਹਾਜ਼ਰ ਹੋਣਾ ਚਾਹੀਦਾ। ਫਿਰ ਆਪਣੇ ਘਰ ਸਲਾਹ ਕਰਕੇ ਬਾਬਾ ਮੋਤੀ ਰਾਮ ਮਹਿਰਾ ਜੀ ਬੜੀ ਸ਼ਰਧਾ ਦੇ ਨਾਲ ਗਰਮ ਦੁੱਧ ਦਾ ਘੜਾ ਲੈ ਕੇ ਠੰਡੇ ਬੁਰਜ ਵੱਲ ਤੁਰ ਪਏ ਅਤੇ ਜਾਣ ਤੋਂ ਪਹਿਲਾਂ ਬਾਬਾ ਜੀ ਦੀ ਪਤਨੀ ਨੇ ਆਪਣੇ ਹੱਥਾਂ ਦੇ ਗਹਿਣੇ ਲਾਹ ਕੇ ਬਾਬਾ ਜੀ ਨੂੰ ਦੇ ਦਿੱਤੇ ਅਤੇ ਕਿਹਾ ਕਿ ਜੇਕਰ ਤੁਹਾਨੂੰ ਪਹਿਰੇਦਾਰ ਰੋਕਦੇ ਆ ਤਾਂ ਉਹਨਾਂ ਨੂੰ ਇਹ ਗਹਿਣੇ ਦੇ ਕੇ ਅੱਗੇ ਵਧਣਾ, ਪਰ ਇਹ ਸੇਵਾ ਕਰਨੀ ਬਹੁਤ ਜ਼ਰੂਰੀ ਹੈ। ਹੁਣ ਇੱਥੇ ਸੋਚੋ ਕਿ ਧੰਨ ਹਨ ਬਾਬਾ ਜੀ ਦੀ ਮਾਤਾ ਅਤੇ ਧਰਮ ਪਤਨੀ, ਜਿਨ੍ਹਾਂ ਨੇ ਇਸ ਸੇਵਾ ਨੂੰ ਨਿਭਾਉਣ ਦੇ ਲਈ ਤਨ ਮਨ ਧਨ ਨਾਲ ਬਾਬਾ ਜੀ ਦਾ ਸਾਥ ਦਿੱਤਾ। ਪਰ ਜਦੋਂ ਬਾਬਾ ਮੋਤੀ ਰਾਮ ਮਹਿਰਾ ਜੀ ਦੁੱਧ ਲੈ ਕੇ ਠੰਡੇ ਬੁਰਜ ਕੋਲ ਪਹੁੰਚੇ ਤਾਂ ਪਹਿਰੇਦਾਰਾਂ ਨੇ ਰੋਕ ਲਿਆ ਤੇ ਬਾਬਾ ਜੀ ਨੇ ਉਸ ਨੂੰ ਗਹਿਣੇ ਦੇ ਕੇ ਅੱਗੇ ਵਧ ਗਏ। ਤੇ ਇੱਕ ਪਹਿਰੇਦਾਰ ਨੇ ਪੁੱਛਿਆ ਕਿ ਉਹ ਨਵਾਬ ਤੋਂ ਡਰਦਾ ਨਹੀਂ ਕਿ ਕਿਉਂਕਿ ਨਵਾਬ ਨੇ ਐਲਾਨ ਕੀਤਾ ਹੈ ਕਿ ਜਿਹੜਾ ਵੀ ਇਸ ਪਰਿਵਾਰ ਦੀ ਮਦਦ ਕਰੇਗਾ ਉਸ ਨੂੰ ਕੋਹਲੂ ਵਿੱਚ ਪੀੜ ਦਿੱਤਾ ਜਾਏਗਾ। ਤਾਂ ਬਾਬਾ ਜੀ ਨੇ ਬੜੀ ਨਮਰਤਾ ਦੇ ਨਾਲ ਉੱਤਰ ਦਿੱਤਾ ਕਿ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਜੇਕਰ ਕੋਈ ਕੁਰਬਾਨੀ ਵੀ ਦੇਣੀ ਪਈ ਨਾ ਤਾਂ ਕੋਈ ਵੱਡੀ ਗੱਲ ਨਹੀਂ ਹੈ। ਗਾਰਡ ਨੇ ਫਿਰ ਉਸ ਨੂੰ ਅੱਗੇ ਜਾਣ ਦਿੱਤਾ ਅਤੇ ਕੜਾਕੇ ਦੀ ਸਰਦੀ ਦੇ ਵਿੱਚ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਗਰਮ ਦੁੱਧ ਛਕਾਇਆ ਅਤੇ ਮਾਤਾ ਗੁਜਰ ਕੌਰ ਜੀ ਨੇ ਬਹੁਤ ਸਾਰੀਆਂ ਅਸੀਸਾਂ ਦਿੱਤੀਆਂ। ਇੱਥੇ ਕਵੀ ਸੰਤੇਰਨ ਭਾਈ ਪ੍ਰੇਮ ਸਿੰਘ ਜੀ ਲਿਖਦੇ ਆ ਕਿ ਪਿੱਕੇ ਪ੍ਰੇਮ ਤੂੰ ਮੋਤੀ ਕੇਰਾ, ਮਾਤਾ ਕਹਿਓ ਭਲਾ ਹੋਵੇ ਤੇਰਾ। ਫਿਰ ਇਹ ਮਾਤਾ ਜੀ ਦੀ ਅਸੀਸ ਲੈ ਕੇ ਮੋਤੀ ਰਾਮ ਮਹਿਰਾ ਜੀ ਬਹੁਤ ਖੁਸ਼ ਹੋਏ ਅਤੇ ਲਗਾਤਾਰ ਤਿੰਨ ਦਿਨਾਂ ਤੱਕ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕਰਦੇ ਰਹੇ। ਹੁਣ ਇੱਥੇ ਇੱਕ ਗੱਲ ਆਉਂਦੀ ਹੈ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਪੰਜ ਪਿਆਰਿਆਂ ਦੇ ਨਾਲ ਕੀ ਸੰਬੰਧ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਆਰਾ ਸੁਸ਼ੋਭਿਤ ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ ਜੋ ਸੀ, ਉਹ ਬਾਬਾ ਮੋਤੀ ਰਾਮ ਜੀ ਦੇ ਚਾਚਾ ਜੀ ਸੀ, ਜਿਸ ਬਾਰੇ ਕਿਹਾ ਜਾਂਦਾ ਹੈ, ਮੋਤੀ ਰਾਮ ਸੰਗਤਪੁਰ ਵਾਸੀ, ਰਾਮ ਜੈ ਪੁੰਨ ਕਮਾਸੀ, ਹਿੰਮਤ ਸਿੰਘ ਤਿਤ ਚਾਚੂ ਜਾਨੋ, ਪਾਂਚ ਪਿਆਰੋ ਮੈਂ ਪ੍ਰਧਾਨੋ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਆਪਣੀਆਂ ਅੱਖਾਂ ਨਾਲ ਵੇਖਿਆ ਸੀ ਅਤੇ ਫਿਰ ਤਿਆਗ ਦੀ ਹਾਲਤ ਵਿੱਚ ਆਪਣੀਆਂ ਅੱਥਰੂ ਭਰੀਆਂ ਅੱਖਾਂ ਲੈ ਕੇ ਠੰਡੇ ਬੁਰਜ ਵਿੱਚ ਜਾ ਕੇ ਮਾਤਾ ਗੁਜਰ ਕੌਰ ਜੀ ਨੂੰ ਇਸ ਸ਼ਹਾਦਤ ਦੀ ਘਟਨਾ ਸੁਣਾਈ।
ਇਤਿਹਾਸਕਾਰਾਂ ਦੇ ਹਿਸਾਬ ਨਾਲ ਛੋਟੇ ਸਾਹਿਬਜ਼ਾਦੇ ਜਦੋਂ ਨੀਹਾਂ ਵਿੱਚ ਚਿਣੇ ਗਏ ਸੀ, ਤਾਂ ਜਦੋਂ ਨੀਹਾਂ 'ਚੋਂ ਬਾਹਰ ਕੱਢੇ ਗਏ ਤਾਂ ਜੱਲਾਦ ਜਿਹੜੇ ਸੀ, ਪਹਿਲਾਂ ਉਹਨਾਂ ਨੇ ਉਹਨਾਂ ਦੇ ਗਲੇ ਵਿੱਚ ਇੱਕ ਖੰਜਰ ਮਾਰਿਆ ਅਤੇ ਉਸ ਤੋਂ ਬਾਅਦ ਤਲਵਾਰ ਨਾਲ ਧੜ ਅਲੱਗ ਕੀਤੇ ਗਏ। ਜੋ ਸਾਡੇ ਦੱਸਦੇ ਹੋਏ ਅਤੇ ਤੁਹਾਡੇ ਸੁਣਦੇ ਹੋਏ ਭਾਵੇਂ ਬੰਦਾ ਕਿੰਨਾ ਵੀ ਅੰਦਰੋਂ ਮਜ਼ਬੂਤ ਹੋਵੇ, ਇੱਕ ਵਾਰ ਅੰਦਰੋਂ ਹਿੱਲ ਜਾਂਦਾ ਹੈ, ਰੋਂਗਟੇ ਖੜ੍ਹੇ ਹੋ ਜਾਂਦੇ ਆ। ਇਸ ਤਰ੍ਹਾਂ ਪਾਪੀਆਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਘਟਨਾ ਬਾਬਾ ਮੋਤੀ ram mehra ji ਨੇ mata gujri ji ਨੂੰ ਸੁਣਾਉਣ ਦੇ ਲਈ ਕਾਫੀ ਹਿੰਮਤ ਜੁ- ਜੁਟਾਈ ਅਤੇ ਜਦੋਂ ਇਹ ਘਟਨਾ mata gujri ji ਨੇ ਸੁਣੀ ਤਾਂ ਉਹਨਾਂ ਨੇ ਉੱਥੇ ਹੀ ਆਪਣੇ ਪ੍ਰਾਣ ਤਿਆਗ ਦਿੱਤੇ ਅਤੇ ਸੱਚਖੰਡ ਲਈ ਰਵਾਨਾ ਹੋ ਗਏ ਸੀ। ਉਸ ਤੋਂ ਬਾਅਦ ਬਾਬਾ moti ram mehra ji ਦੀਵਾਨ ਟੋਡਰਮੱਲ ਨਾਲ ਸਲਾਹ ਕਰਕੇ, ਜੋ ਇੱਕ ਲੱਕੜਹਾਰਾ ਸੀਗਾ ਅੱਟਾ ਖਾਂ ਨਾਮ ਦਾ, ਉਸ ਤੋਂ ਚੰਦਨ ਦੀਆਂ ਲੱਕੜਾਂ ਦਾ ਇੱਕ ਗੱਡਾ ਭਰ ਕੇ ਲਿਆਇਆ ਅਤੇ ਜਿੱਥੇ ਅੱਜ ਦੇ ਸਮੇਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਬਣਿਆ ਹੋਇਆ ਹੈ, ਉੱਥੇ ਦੀਵਾਨ ਟੋਡਰਮੱਲ ਜੀ ਅਤੇ ਬਾਬਾ ਜੀ ਨੇ ਆਪਣੇ ਹੱਥਾਂ ਨਾਲ ਚਿਖਾ ਬਣਾ ਕੇ ਉੱਥੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀਗਾ। ਇਹ ਜਿਹੜੀ ਜਗ੍ਹਾ ਹੈ, ਇਹ ਜਗ੍ਹਾ ਵੀ ਕੋਈ ਮੁਗਲਾਂ ਦੇ ਡਰ ਤੋਂ ਦੇਣਾ ਨਹੀਂ ਚਾਹੁੰਦਾ ਸੀ, ਤਾਂ ਦੀਵਾਨ ਟੋਡਰਮੱਲ ਜੀ ਨੇ ਇਹ ਜਗ੍ਹਾ ਸੋਨੇ ਦੀਆਂ ਮੋਹਰਾਂ ਵਿਛਾ ਕੇ, ਉਹ ਚਿਖਾ ਦੀ ਜਿੰਨੀ ਜਗ੍ਹਾ ਸੀ ਉੱਥੇ ਉਨੀਆਂ ਹੀ ਮੋਹਰਾਂ ਵਿਛਾਈਆਂ ਸੀ ਅਤੇ ਉਹਨਾਂ ਤੋਂ ਖਰੀਦ ਕੇ ਸੰਸਕਾਰ ਕੀਤਾ ਸੀ। ਇਸ ਕਰਕੇ ਧੰਨ ਹਨ ਬਾਬਾ moti ram mehra ji ਅਤੇ ਧੰਨ ਹਨ ਸਤਿਕਾਰਯੋਗ ਦੀਵਾਨ ਟੋਡਰਮੱਲ ਜੀ, ਜਿਨ੍ਹਾਂ ਨੇ ਇਹ ਆਖਰੀ ਸੇਵਾ ਨਿਭਾਈ ਸੀ। ਬਾਬਾ moti ram mehra ji ਵੱਲੋਂ ਕੀਤੀ ਗਈ ਇਹ ਅਣਮੁੱਲੀ ਸੇਵਾ ਜਿਹੜੀ ਹੈ, ਇਹ ਗੁਪਤ ਹੀ ਰਹਿਣੀ ਸੀ। ਪਰ ਹੋਇਆ ਕੀ ਸੀ ਕਿ ਜਿਹੜਾ ਗੰਗੂ ਬ੍ਰਾਹਮਣ ਸੀ, ਉਹਦਾ ਚਾਚੇ ਦਾ ਮੁੰਡਾ ਸੀ ਪੰਮਾ, ਜਿਹੜਾ ਬਾਬਾ moti ram mehra ji ਦੇ ਨਾਲ ਉਸੇ ਲੰਗਰ ਹਾਲ ਦੇ ਵਿੱਚ ਕੰਮ ਕਰਦਾ ਸੀ, ਜੋ ਸੂਬੇਦਾਰ ਦਾ ਸੀ। ਉਸ ਨੇ ਜਾ ਕੇ ਸੂਬੇਦਾਰ ਵਜ਼ੀਰ ਖਾਨ ਨੂੰ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ ਜਿਹੜਾ ਬਾਬਾ moti ram mehra ji ਹੈ, ਉਹ ਇਸ ਗੁਰੂ ਪਰਿਵਾਰ ਦੀ ਮਦਦ ਕਰ ਰਿਹਾ ਹੈ, ਉਹਨਾਂ ਦੀ ਸੇਵਾ ਕਰ ਰਿਹਾ ਹੈ। ਇਸ ਪੰਮੇ ਦੀ ਚੁਗਲੀ ਕਰਕੇ ਵਜ਼ੀਰ ਖਾਨ ਨੇ ਬਾਬਾ moti ram mehra ji ਨੂੰ ਆਪਣੇ ਦਰਬਾਰ ਵਿੱਚ ਬੁਲਾਇਆ ਅਤੇ ਉਸ ਤੋਂ ਪੁੱਛਿਆ ਕਿ ਸਾਡੇ ਕੋਲ ਤੇਰੀ ਸ਼ਿਕਾਇਤ ਆਈ ਹੈ ਅਤੇ ਸਾਨੂੰ ਇਹ ਪਤਾ ਲੱਗਿਆ ਹੈ ਕਿ ਤੂੰ ਵੀ ਇੱਕ Sikh ਹੈ ਅਤੇ ਤੂੰ ਮਾਤਾ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕੀਤੀ ਹੈ। ਹੁਣ ਇੱਥੇ ਤੁਸੀਂ ਸੋਚੋ, ਜੇਕਰ ਬਾਬਾ moti ram mehra ji ਚਾਹੁੰਦੇ ਤਾਂ ਉਹ ਇੱਥੇ ਮੁੱਕਰ ਸਕਦੇ ਸੀ, ਝੂਠ ਬੋਲ ਸਕਦੇ ਸੀ, ਪਰ ਵੇਖੋ ਗੁਰੂ ਦੇ Sikh ਨੇ ਹਿੰਮਤ ਦੇ ਨਾਲ ਉੱਥੇ ਝੂਠ ਨਹੀਂ ਬੋਲਿਆ। ਦਰਬਾਰ ਦੇ ਵਿੱਚ ਭਰਾ ਹੋਇਆ ਸੀ ਦਰਬਾਰ ਵੀ, ਅਤੇ ਉੱਥੇ ਉਹਨਾਂ ਨੇ ਕਿਹਾ ਕਿ ਹਾਂਜੀ, ਮੈਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸ਼ਰਧਾਲੂ ਹਾਂ ਅਤੇ ਮੇਰੇ ਪਿਤਾ ਹਰਾ ਰਾਮ ਜੀ ਉਹ ਵੀ ਇਹਨਾਂ ਦੇ ਸ਼ਰਧਾਲੂ ਸੀ ਅਤੇ ਉਹ ਰਾਸ਼ਨ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਗਏ ਸੀ, ਪਰ ਘੇਰਾਬੰਦੀ ਦੇ ਕਾਰਨ ਉਹਨਾਂ ਨੂੰ ਅਨੰਦਪੁਰ ਸਾਹਿਬ ਦੇ ਅੰਦਰ ਹੀ ਰਹਿ ਗਏ ਅਤੇ ਫਿਰ ਅੰਮ੍ਰਿਤ ਛਕ ਕੇ ਹਰਾ ਰਾਮ ਤੋਂ ਹਰਾ ਸਿੰਘ ਜੀ ਬਣ ਗਏ ਸੀ।
ਇਹ ਸੁਣ ਕੇ ਵਜ਼ੀਰ ਖਾਨ ਨੂੰ ਹੋਰ ਵੀ ਗੁੱਸਾ ਆਇਆ ਅਤੇ ਉਹ ਗੁੱਸੇ ਨਾਲ ਲਾਲ ਪੀਲਾ ਹੋ ਗਿਆ ਅਤੇ ਉਸਨੇ ਹੁਕਮ ਦਿੱਤਾ ਕਿ ਜਾਂ ਤਾਂ ਤੂੰ ਮੁਸਲਮਾਨ ਬਣ ਜਾ ਜਾਂ ਫਿਰ ਤੈਨੂੰ ਕੋਹਲੂ ਵਿੱਚ ਪੀੜ ਦਿੱਤਾ ਜਾਏਗਾ। ਫਿਰ ਉੱਥੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਵਜ਼ੀਰ ਖਾਨ ਨੂੰ ਕਿਹਾ ਕਿ ਤੂੰ ਪਹਿਲਾਂ ਹੀ ਦੋ ਸਾਹਿਬਜ਼ਾਦੇ ਸੱਤ ਅਤੇ ਨੌ ਸਾਲ ਦੇ ਜਿਹੜੇ ਸੀ ਉਹਨਾਂ ਨੂੰ ਸ਼ਹੀਦ ਕਰ ਚੁੱਕਿਆ ਹੈ, ਉਹਨਾਂ ਦਾ ਤੂੰ ਧਰਮ ਨਹੀਂ ਬਦਲਾ ਸਕਿਆ, ਮੈਂ ਤਾਂ ਫਿਰ ਵੀ ਇੱਕ ਮਰਦ ਖੜ੍ਹਾ ਤੇਰੇ ਸਾਹਮਣੇ, ਇਸ ਕਰਕੇ ਮੈਨੂੰ ਵੀ ਮੌਤ ਪ੍ਰਵਾਨ ਹੈ, ਪਰ ਮੈਂ ਆਪਣਾ ਧਰਮ ਨਹੀਂ ਬਦਲਾਂਗਾ। ਇਸ ਤੋਂ ਬਾਅਦ ਫਿਰ ਵਜ਼ੀਰ ਖਾਨ ਨੇ ਸੋਚਿਆ ਕਿ ਇਹ ਇਸ ਤਰ੍ਹਾਂ ਨਹੀਂ ਡੋਲੇਗਾ, ਇਸ ਦੇ ਪੂਰੇ ਪਰਿਵਾਰ ਨੂੰ ਲਿਆਇਆ ਜਾਏ ਅਤੇ ਇੱਕ ਇੱਕ ਕਰਕੇ ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਪੀਸ ਦਿੱਤਾ ਜਾਏ। ਤਾਂ ਉਸੇ ਸਮੇਂ ਹੀ ਵਜ਼ੀਰ ਖਾਨ ਦੇ ਜਿਹੜੇ ਸਿਪਾਹੀ ਸੀ ਉਹ ਉਹਨਾਂ ਦੇ ਘਰ ਜਾਂਦੇ ਆ ਅਤੇ ਪੂਰੇ ਪਰਿਵਾਰ ਨੂੰ ਲੈ ਆਉਂਦੇ ਆ। ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਦੇ ਵਿੱਚ ਮਾਤਾ ਜੀ, ਉਹਨਾਂ ਦੀ ਧਰਮ ਪਤਨੀ ਅਤੇ ਇੱਕ ਛੇ ਸਾਲ ਦਾ ਪੁੱਤਰ ਸੀ। ਸਭ ਤੋਂ ਪਹਿਲਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਛੋਟੇ ਜਿਹੇ ਛੇ ਸਾਲ ਦੇ ਪੁੱਤਰ ਨੂੰ ਕੋਹਲੂ ਵਿੱਚ ਪੈਰਾਂ ਵਾਲੇ ਪਾਸਿਓਂ ਪਾਇਆ ਗਿਆ। ਹੁਣ ਤੁਸੀਂ ਇੱਥੇ ਸੋਚੋ, ਉੱਥੇ ਜਦੋਂ ਉਹਨਾਂ ਨੂੰ ਕੋਹਲੂ ਵਿੱਚ ਪੀਸਣਾ ਸ਼ੁਰੂ ਕੀਤਾ ਗਿਆ ਤਾਂ ਉਹਦੀਆਂ ਚੀਖਾਂ ਸੁਣ ਕੇ ਸਾਰੇ ਦਹਿਲ ਉੱਠੇ ਸੀ। ਹੁਣ ਇੱਥੇ ਕੋਈ ਕਿੰਨਾ ਵੀ ਵੱਡਾ ਆਪਣੇ ਆਪ ਨੂੰ ਕਹੇ, ਜਦੋਂ ਸਾਹਮਣੇ ਪੁੱਤਰ ਨੂੰ ਪੀਸਿਆ ਜਾ ਰਿਹਾ ਹੈ ਤਾਂ ਹਰ ਕਿਸੇ ਦਾ ਮਨ ਡੋਲ ਸਕਦਾ ਹੈ। ਪਰ ਤੁਸੀਂ ਹਿੰਮਤ ਵੇਖੋ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੀ, ਜਿਸ ਦੇ ਉੱਪਰ ਤੁਸੀਂ ਇਹੀ ਕਹਿ ਸਕਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਦਾ ਆਸ਼ੀਰਵਾਦ ਸੀ ਅਤੇ ਉਹ ਇੱਥੇ ਵੀ ਨਹੀਂ ਡੋਲੇ। ਤਾਂ ਇੱਦਾਂ ਕਰਕੇ ਸਭ ਤੋਂ ਪਹਿਲਾਂ ਉਹਨਾਂ ਦੇ ਪੁੱਤਰ ਜੋ ਛੇ ਸਾਲ ਦੇ ਸੀ, ਫਿਰ ਮਾਤਾ ਜੋ ਸੱਤਰ ਤੋਂ ਪਝੱਤਰ ਸਾਲ ਦੇ ਵਿੱਚ ਸੀ ਅਤੇ ਫਿਰ ਧਰਮ ਪਤਨੀ, ਤਿੰਨਾਂ ਨੂੰ ਕੋਹਲੂ ਵਿੱਚ ਪੀਸ ਦਿੱਤਾ ਗਿਆ। ਅਤੇ ਇੱਕ ਵਾਰ ਫਿਰ ਵਜ਼ੀਰ ਖਾਨ ਨੇ ਪੁੱਛਿਆ ਕਿ ਜੇ ਤੂੰ ਹੁਣੇ ਵੀ ਧਰਮ ਬਦਲ ਲਏਗਾ ਤਾਂ ਅਸੀਂ ਤੈਨੂੰ ਛੱਡ ਦਿਆਂਗੇ। ਪਰ ਅੱਗੋਂ ਬਾਬਾ ਜੀ ਨੇ ਫਿਰ ਸਵਾਲ ਜਵਾਬ ਦਿੱਤਾ ਕਿ ਤੂੰ ਜਿੰਨਾ ਕੁਛ ਕਰਨਾ ਹੈ ਕਰ ਲੈ, ਪਰ ਧਰਮ ਮੈਂ ਨਹੀਂ ਬਦਲ ਸਕਦਾ, ਮੈਨੂੰ ਮੌਤ ਪ੍ਰਵਾਨ ਹੈ। ਤਾਂ ਉਸ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਵੀ ਕੋਹਲੂ ਵਿੱਚ ਪੀਸ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਅੱਗੇ ਗੁਰੂ ਸਾਹਿਬਾਨਾਂ ਦੀ ਬਾਣੀ ਵਿੱਚ ਲਿਖਿਆ ਹੈ, ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪਰਵਾਨ, ਨਾਨਕ ਕੁਲ ਉਧਰੈ ਆਪਣਾ ਦਰਗਾਹ ਮਨਮਾਨ। ਇਸ ਤੋਂ ਬਾਅਦ ਜਿੱਥੇ ਉਹਨਾਂ ਨੂੰ ਕੋਹਲੂ ਵਿੱਚ ਪੀਸਿਆ ਗਿਆ ਸੀ, ਉੱਥੇ ਇੱਕ ਗੁਰਦੁਆਰਾ ਸਾਹਿਬ ਬਣਾਇਆ ਗਿਆ, ਗੁਰਦੁਆਰਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਜੋ ਕਿ ਫਤਿਹਗੜ੍ਹ ਸਾਹਿਬ ਤੋਂ ਕੁਛ ਹੀ ਮੀਟਰ ਦੀ ਦੂਰੀ 'ਤੇ ਹੈ ਅਤੇ ਉੱਥੇ ਉਹ ਪਵਿੱਤਰ ਗਲਾਸ ਵੀ ਮੌਜੂਦ ਹਨ ਜਿਸ ਦੇ ਵਿੱਚ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੇ ਦੁੱਧ ਪੀਤਾ ਸੀ। ਤੁਸੀਂ ਅੱਜ ਵੀ ਉੱਥੇ ਜਾ ਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਪਵਿੱਤਰ ਗਲਾਸਾਂ ਦੇ ਦਰਸ਼ਨ ਵੀ ਕਰ ਸਕਦੇ ਹੋ। ਦਸਮ ਪਿਤਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਸਮੇਂ ਮਾਲਵੇ ਦਾ ਇੱਕ ਪਿੰਡ ਹੈ ਸਿਲਵਾਨ, ਉੱਥੇ ਸੀ ਤੇ ਜਦੋਂ ਰਾਏ ਕਲਾ ਨੇ ਆਪਣੇ ਇੱਕ ਬੰਦੇ ਨੂਰ ਮਾਹੀ ਨੂੰ ਛੋਟੇ ਸਾਹਿਬਜ਼ਾਦਿਆਂ ਅਤੇ mata gujri ji ਦੀ ਸ਼ਹਾਦਤ ਬਾਰੇ ਗੁਰੂ ਗੋਬਿੰਦ ਸਿੰਘ ਜੀ ਕੋਲ ਭੇਜਿਆ ਤਾਂ ਜਦੋਂ ਨੂਰ ਮਾਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਸਾਰੀ ਘਟਨਾਵਾਂ ਦੱਸ ਰਿਹਾ ਸੀ, ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਤੀਰ ਨਾਲ ਉੱਥੇ ਇੱਕ ਬੂਟਾ ਉੱਗ ਰਿਹਾ ਸੀ, ਉਹਦੀ ਮਿੱਟੀ ਕੱਢ ਰਹੇ ਸੀ। ਤਾਂ ਸਾਰੀ ਘਟਨਾ ਜਿਹੜੀ ਨੂਰ ਮਾਹੀ ਨੇ ਜਦੋਂ ਦੱਸਦੇ ਹੋਏ ਪੂਰੀ ਕੀਤੀ, ਤਾਂ ਉਹ ਬੂਟੇ ਨੂੰ ਪੱਟ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਰੇ ਸੁੱਟਤਾ ਅਤੇ ਕਿਹਾ ਕਿ ਅੱਜ ਤੋਂ ਬਾਅਦ ਮੁਗਲਾਂ ਦੀਆਂ ਜੜ੍ਹਾਂ ਵੀ ਇਸ ਬੂਟੇ ਵਾਂਗੂ ਪੁੱਟੀਆਂ ਗਈਆਂ ਹਨ, ਉਹਨਾਂ ਦਾ ਅੰਤ ਸ਼ੁਰੂ ਹੋ ਗਿਆ ਹੈ। ਫਿਰ Baba Moti Ram Mehra ji ਬਾਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਮੂੰਹ ਦੇ ਵਿੱਚੋਂ ਕੀ ਸ਼ਬਦ ਨਿਕਲੇ ਸੀ? ਬਾਬਾ ਮੋਤੀ ਰਾਮ ਜੀ ਦੀ ਸੇਵਾ ਅਤੇ ਸ਼ਹਾਦਤ ਨੂੰ ਮਿਹਨਤ ਦਾ ਨਾਮ ਦਿੰਦਿਆਂ ਸ਼੍ਰੀ ਦਸ਼ਮੇਸ਼ ਪਿਤਾ ਜੀ ਨੇ ਕਿਹਾ ਕਿ ਮੋਤੀ ਰਾਮ ਜੀ ਨੇ ਆਪਣੀ ਮਿਹਨਤ ਸਦਕਾ ਮੇਰੇ ਬਹੁਤ ਹੀ ਕਰੀਬੀ ਅਤੇ ਪਿਆਰੇ ਗੁਰਸਿੱਖ ਦਾ ਦਰਜਾ ਪ੍ਰਾਪਤ ਕਰ ਲਿਆ ਹੈ। ਕਲਗੀਧਰ ਪਾਤਸ਼ਾਹ ਨੇ ਵਾਅਦਾ ਕੀਤਾ ਕਿ ਦੁਨੀਆ ਦਾ ਇਹ ਜਦੋਂ ਤਮਾਸ਼ਾ ਵੇਖ ਕੇ ਅਸੀਂ ਸੱਚਖੰਡ ਨੂੰ ਜਾਵਾਂਗੇ ਤਾਂ ਮੋਤੀ ਰਾਮ ਜੀ ਦਾ ਸਥਾਨ ਸਾਡੇ ਬਹੁਤ ਹੀ ਨੇੜੇ ਹੋਵੇਗਾ। ਇਸ ਨੂੰ ਮੈਂ ਆਪਣੇ ਗਲੇ ਦਾ ਹਾਰ ਬਣਾ ਕੇ ਹਮੇਸ਼ਾ ਦਿਲ ਵਿੱਚ ਵਸਾ ਕੇ ਰੱਖਾਂਗਾ। ਭਾਈ ਕਿਸ਼ਨ ਸਿੰਘ ਜੀ ਦਾ ਲਿਖਿਆ ਸ਼ਹੀਦੀ ਨਾਮਾ ਇਸ ਦਾ ਸਬੂਤ ਹੈ। ਮਮ ਸਿੱਖ ਮਾਹੇ ਮੋਤੀ ਖਾਸ, ਸਦਾ ਰਹੇ ਗੁਰਚਰਨ ਕੇ ਪਾਸ। ਸਮਰੱਥ ਸਤਿਗੁਰੂ ਮਹਾਰਾਜ ਜੀ ਦੀ ਅਜਿਹੀ ਬਖਸ਼ਿਸ਼ ਕਿਸੇ ਕਿਸੇ ਹੀ ਭਾਗਾਂ ਵਾਲੇ ਗੁਰਸਿੱਖ ਨੂੰ ਮਿਲਦੀ ਹੈ। ਤਾਂ ਇਸ ਤਰ੍ਹਾਂ ਦਾ ਸਿੱਖ ਇਤਿਹਾਸ ਦੇ ਨਾਲ ਸੰਬੰਧ ਸੀਗਾ Baba Moti Ram Mehra ji ਦਾ, ਜਿਸ ਬਾਰੇ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੋਏਗਾ। ਇਸ ਕਰਕੇ ਅਸੀਂ ਆਪਣੀ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਇਤਿਹਾਸ ਦੇ ਵਿੱਚ Baba Moti Ram Mehra ji ਦਾ ਕੀ ਸਥਾਨ ਹੈ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਹਰ ਗੁਰਸਿੱਖ ਅਤੇ ਹਰ ਪੰਜਾਬੀ ਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਮਿਲ ਸਕੇ ਅਤੇ ਉਹਨਾਂ ਨੂੰ ਵੀ ਪਤਾ ਲੱਗੇ ਕਿ ਕਿਸ ਤਰ੍ਹਾਂ ਦਾ ਇਤਿਹਾਸ ਹੈ ਆਪਣਾ, ਅਤੇ ਆਪਣੇ ਬੱਚਿਆਂ ਨੂੰ ਜ਼ਰੂਰ ਇਤਿਹਾਸ ਬਾਰੇ ਦੱਸੋ। ਸਿੱਖੀ ਇਤਿਹਾਸ ਪੜ੍ਹਦੇ ਹੋਏ ਜੇਕਰ ਦਾਸ ਕੋਲੋਂ ਕਿਤੇ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਦਾਸ ਮਾਫੀ ਚਾਹੁੰਦਾ ਹੈ। ਜੇਕਰ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਕਿਤੇ ਕੁਝ ਗਲਤ ਬੋਲਿਆ ਗਿਆ ਹੈ ਤਾਂ ਤੁਸੀਂ ਕਮੈਂਟ ਵਿੱਚ ਆ ਕੇ ਦੱਸ ਸਕਦੇ ਹੋ। ਤੁਹਾਡੇ ਕਮੈਂਟ ਸਿਰ ਮੱਥੇ, ਅਸੀਂ ਉਸ ਦੇ ਵਿੱਚ ਕਰੈਕਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।